ਮੇਰਾ ਬੜਾ ਪੁਰਾਣਾ ਅਨੋਖ ਮਿੱਤਲ ਸਾਥੀ ਆ, ਪਿਆਰਾ ਦੋਸਤ ਆ। ਮਤਲਬ ਇਨਸੀਡੈਂਟ ਹੋ ਗਿਆ ਜੀਟੀ ਰੋਡ, ਮੇਨ ਰੋਡ ਦੇ ਉੱਪਰ, ਤੇ ਪੁਲਿਸ ਪਹੁੰਚੇ ਪੌਣਾ ਘੰਟਾ ਬਾਅਦ, ਤੇ ਹਜੇ ਤੱਕ ਰਾਤ ਦੇ 12, 12:15 ਦਾ ਦੁਖਾਂਤ ਆ, ਹਜੇ ਤੱਕ ਕੋਈ ਕਾਤਲ ਫੜਿਆ ਹੀ ਨਾ ਜਾਵੇ। ਦਰਿੰਦਗੀ ਦੇ ਨਾਲ ਕਤਲ ਕੀਤਾ ਅਨੋਖ ਦੀ ਵਾਈਫ ਨੂੰ, ਤੇ ਅਨੋਖ ਬੁਰੀ ਤਰ੍ਹਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ। ਸੋਨਾ, ਪੈਸੇ, ਮੋਬਾਈਲ ਤੇ ਗੱਡੀ ਲੈ ਜਾਣ ਤੇ ਪੁਲਿਸ ਹਜੇ ਵੀ ਖਾਲੀ ਹੱਥ ਹੀ ਆ। ਮੈਂ ਅਨੋਖ ਮਿੱਤਲ ਤੇ ਉਹਦੇ ਪਰਿਵਾਰ ਨੂੰ ਅੰਦਰ ਕਹਿ ਕੇ ਆਇਆ, ਜੁਆਇੰਟ ਕਮਿਸ਼ਨਰ ਦੀ ਹਾਜ਼ਰੀ ਦੇ ਵਿੱਚ, ਸਰਕਾਰੀ ਧਿਰ ਦੇ ਨੁਮਾਇੰਦਿਆਂ ਦੀ ਹਾਜ਼ਰੀ ਦੇ ਵਿੱਚ, ਵੀ ਅਨੋਖ, ਤੂੰ ਸਸਕਾਰ ਕਰ ਲਿਆ, ਦੁੱਖ ਅਫਸੋਸ ਹੈ ਤੇਰੀ ਪਤਨੀ ਨਹੀਂ ਰਹੀ, ਤੂੰ ਸਸਕਾਰ ਕਰ ਲਿਆ ਤੇ ਇਹਨਾਂ ਨੇ ਵੀਆਈਪੀ ਡਿਊਟੀ ਦੇ ਡੰਡੇ ਫੜ ਕੇ ਸੜਕਾਂ ਤੇ ਖੜ ਜਾਣਾ, ਕਿਸੇ ਨੇ ਕਾਤਲ ਨਹੀਂ ਲੱਭਣੇ। ਕਾਤਲ ਲੱਭੇ ਜਾਣਗੇ, ਇਹ ਸਾਰੇ ਦੋਸਤ, ਰਿਸ਼ਤੇਦਾਰ ਤੇ ਸਮਾਜ ਖੜਾ, ਕਾਤਲ ਲੱਭੇ ਜਾਣਗੇ ਜਦੋਂ ਪਰਿਵਾਰ ਸਸਕਾਰ ਨਹੀਂ ਕਰੂਗਾ। ਉਹ ਮਿੱਟੀ ਹੈਗੀ ਆ, ਉਹਦਾ ਸਸਕਾਰ ਭਾਈ ਕੱਲ੍ਹ ਵੀ ਹੋ ਸਕਦਾ, ਸਸਕਾਰ ਪਰਸੋਂ ਵੀ ਹੋ ਸਕਦਾ, ਪਰ ਪਹਿਲਾਂ ਕਾਤਲ ਲੱਭੇ ਜਾਣ। ਉਹ ਕੁੜੀ ਵਾਪਸ ਨਹੀਂ ਆ ਸਕਦੀ, ਪਰ ਕਾਤਲ ਲੱਭਣ ਦੇ ਨਾਲ ਦੁੱਖ ਘਟ ਸਕਦਾ, ਮਨ ਨੂੰ ਸ਼ਾਂਤੀ, ਆਤਮਾ ਨੂੰ ਸ਼ਾਂਤੀ ਮਿਲ ਸਕਦੀ ਹੈ ਵੀ ਜਿਨ੍ਹਾਂ ਨੇ ਇਹ ਦਰਿੰਦਗੀ ਕੀਤੀ ਆ, ਉਹ ਫੜੇ ਗਏ। ਕਿੱਥੇ ਹੈਗਾ ਲਾਅ ਐਂਡ ਆਰਡਰ? ਕਿਹਦੇ ਨਾਲ ਕੰਪੇਅਰ ਕਰ ਲਈਏ ਪੰਜਾਬ ਨੂੰ? ਅੰਦਰ ਇੱਕ ਬਾਊ ਬੈਠਾ ਸੀ, ਅਨੋਖ ਦਾ ਰਿਸ਼ਤੇਦਾਰ, ਕਹਿੰਦਾ ਮੈਂ ਕੁੰਭ ਮੇਲਾ ਨਹਾ ਕੇ ਆਇਆ, ਅੱਧੀ ਰਾਤ ਨੂੰ ਵੀ ਲੋਕ ਤੁਰੇ ਫਿਰਦੇ ਆ, ਜਿੱਥੇ ਦਿਨ ਵੇਲੇ ਵੀ ਟਰੱਕ ਨਹੀਂ ਸੀ ਚੱਲਦਾ ਹੁੰਦਾ। ਕੰਪੇਅਰ ਵਿਦ ਯੂਪੀ ਲੋਕ ਕਰਦੇ ਆ ਲਾਅ ਐਂਡ ਆਰਡਰ ਨੂੰ, ਮੈਂ ਨਹੀਂ ਕਰਦਾ, ਲੋਕ ਕਰਦੇ ਆ ਵੀ ਯੂਪੀ ਦਾ ਤੇ ਪੰਜਾਬ ਦੇ ਲਾਅ ਐਂਡ ਆਰਡਰ the comparison ਕੀ ਹੈ। ਸੋ ਬਹੁਤ ਵੱਡਾ ਦੁਖਾਂਤ ਹੈਗਾ। ਇਹ ਸਰਕਾਰ ਨਹੀਂ ਗੀ, ਸਰਕਾਰ ਤਾਂ ਇਲੈਕਸ਼ਨਾਂ ਦੇ ਵਿੱਚ ਮਸਰੂਫ ਆ, ਸਰਕਾਰ ਆਪਣੀ ਚਮੜੀ ਬਚਾਉਣ ਦੇ ਵਿੱਚ ਮਸਰੂਫ ਆ, ਸਰਕਾਰ ਆਪਣੀ ਸਰਕਾਰ ਬਚਾਉਣ ਦੇ ਵਿੱਚ ਮਸਰੂਫ ਆ, ਤੇ ਪੁਲਿਸ ਵਾਲੇ ਜਿਹੜੇ ਪੁਲਸੀਏ, ਇਹ ਸੜਕਾਂ ਦੇ ਮੂਧੇ ਖੜ ਕੇ, ਪਿੱਠ ਘੁਮਾ ਕੇ ਸੜਕ ਦੇ ਉੱਤੇ ਵੀਆਈਪੀ ਡਿਊਟੀ ਕਰਨ ਲਈ ਪੁਲਿਸ ਬਣੀ ਹੋਈ ਹੈ। No law and order in Punjab. ਬਹੁਤ ਵੱਡਾ ਦੁੱਖ ਹੈ ਮੈਨੂੰ ਇਸ ਗੱਲ ਦਾ।
ਚੁੱਕੋ ਯਾਰ ਆਪਣਾ। ਧਰਨਾ ਲਗਾਉਣਾ ਸਰ ਕਿਸੇ ਦਾ ਸ਼ੌਂਕ ਨਹੀਂ ਹੁੰਦਾ। ਸਾਡੀ ਛੋਟੀ ਜਿਹੀ ਬੱਚੀ ਕੱਲ੍ਹ ਰਾਤ ਨੂੰ 12 ਵਜੇ ਦਰਿੰਦਿਆਂ ਵੱਲੋਂ ਉਹਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਟੁਕੜੇ ਟੁਕੜੇ ਕੀਤੇ ਗਏ। ਅਸੀਂ ਸਿਰਫ ਇਸ ਦੇ ਇਨਸਾਫ ਲਈ ਬੈਠੇ ਹਾਂ। ਰਾਤ 12-1 ਵਜੇ ਦਾ ਕਤਲ ਹੋਇਆ ਹੈ। ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮਤਲਬ ਅਸੀਂ ਤਾਂ ਆਪਣੀ ਸੁਣਵਾਈ ਸੁਣਾਉਣ ਵਾਸਤੇ, ਉੱਪਰ ਤੱਕ ਸੁਣਾਉਣ ਵਾਸਤੇ, ਜਸਟਿਸ ਲਿਪਸੀ, ਅਸੀਂ ਉਸ ਵਾਸਤੇ ਬੇਨਤੀ ਕਰਨ ਆਏ ਹਾਂ। ਅਸੀਂ ਲੋਕਾਂ ਤੋਂ ਵੀ ਮਾਫੀ ਮੰਗਦੇ ਹਾਂ ਜੋ ਇਹਨਾਂ ਨੂੰ ਸਾਡੇ ਪ੍ਰਦਰਸ਼ਨ ਨਾਲ ਅਸੁਵਿਧਾ ਹੋਈ ਹੈ। ਅਸੀਂ ਇਸ ਲਈ ਵੀ ਖਿਮਾ ਦੇ ਜਾਚਕ ਹਾਂ।
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਕਾਤਲਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਨਹੀਂ, ਤੁਹਾਡੇ ਐਮਐਲਏ ਸਾਹਿਬ ਵੀ ਆਏ ਸੀ, ਐਸਪੀ ਸਾਹਿਬ ਵੀ ਆਏ ਆ।
ਐਮਐਲਏ ਸਾਹਿਬ ਆਏ ਸੀ, ਐਮਐਲਏ ਸਾਹਿਬ ਆਸ਼ਵਾਸਨ ਦੇ ਗਏ ਨੇ ਵੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਪਕੜ ਲਾਂਗੇ। ਆਸ਼ਵਾਸਨ ਤਾਂ ਲੈਂਦੇ, ਅਸੀਂ ਸਵੇਰ ਦੇ ਸੁਬਾਹ ਦੇ ਲੱਗੇ ਹਾਂ, ਅਸੀਂ ਆਸ਼ਵਾਸਨ ਹੀ ਲਈ ਜਾਂਦੇ ਹਾਂ।
ਪੁਲਿਸ ਨੇ ਕੀ ਕਿਹਾ? ਪੁਲਿਸ ਵੀ ਆਈ?
ਪੁਲਿਸ ਕਹਿੰਦੀ ਵੀ ਅਸੀਂ ਲੱਗੇ ਹੋਏ ਹਾਂ ਇਨਵੈਸਟੀਗੇਸ਼ਨ 'ਚ, ਬਹੁਤ ਜਲਦੀ ਅਸੀਂ ਇਸ ਦੇ ਸਿੱਟੇ ਤੇ ਪਹੁੰਚ ਜਾਵਾਂਗੇ।
ਤੇ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕੀ ਮਤਲਬ?
ਸਾਨੂੰ ਕੀ ਲੱਗਣਾ ਜੀ, ਸਾਨੂੰ ਤਾਂ ਇਹ ਹੈ ਵੀ ਸਾਨੂੰ ਇਨਸਾਫ ਮਿਲ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਇਹ ਕਦ ਤੱਕ ਧਰਨਾ ਚੱਲੂਗਾ ਤੁਹਾਡਾ?
ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਤਾਂ ਜੀ ਸਵੇਰ ਦੀ ਨਾ ਰੋਟੀ ਨਾ ਪਾਣੀ, ਅਸੀਂ ਤਾਂ ਇਕੱਲਾ ਇਨਸਾਫ ਵਾਸਤੇ ਮੰਗ ਕਰੀ ਜਾਂਦੇ ਆ, ਕਰਦੇ ਰਹਾਂਗੇ।
ਲੱਗਦਾ ਨਹੀਂ ਕਿ ਇੱਕ ਮਤਲਬ ਕਪਲ ਖਾਣਾ ਖਾਣ ਲਈ ਗਏ ਤੇ ਰਸਤੇ 'ਚ ਇਦਾਂ ਦਾ ਇਨਸੀਡੈਂਟ ਹੋ ਗਿਆ?
ਕੋਈ ਸੇਫ ਹੀ ਨਹੀਂ ਹੈ, ਆਪਾਂ ਆਪਦੀ ਫੈਮਿਲੀ ਨਾਲ ਇੰਜੋਏ ਵੀ ਨਹੀਂ ਕਰ ਸਕਦੇ। ਸਰਕਾਰ ਕਹਿੰਦੀ ਹੈ ਤੁਸੀਂ ਘਰਾਂ ਚੋਂ ਬਾਹਰ ਨਿਕਲੋ, ਇੰਜੋਏ ਕਰੋ। ਅਗਰ ਅਸੀਂ ਇੰਜੋਏ ਕਰਦੇ ਹਾਂ ਤਾਂ ਸਾਡੀ ਫੈਮਿਲੀ ਕੋਈ ਸੇਫ ਨਹੀਂ ਹੈ। ਸਾਡੇ ਬੱਚਿਆਂ ਦਾ ਕਤਲ ਹੋ ਜਾਂਦਾ ਹੈ, ਕੋਈ ਸਰਕਾਰ ਦੀ ਸੁਣਵਾਈ ਨਹੀਂ। ਨਾ ਡੀਸੀ ਸਾਹਿਬ ਨੇ ਇੱਥੇ ਗੇੜਾ ਮਾਰਿਆ, ਨਾ ਐਸਐਸਪੀ ਸਾਹਿਬ ਨੇ ਗੇੜਾ ਮਾਰਿਆ। ਪਰ ਅਸੀਂ ਚਲੋ ਜਿੰਨਾ ਸਾਡਾ ਜ਼ੋਰ ਲੱਗਿਆ ਅਸੀਂ ਲਗਾਵਾਂਗੇ ਜੀ।
ਨਹੀਂ, ਪੁਲਿਸ ਨੇ ਕਿਹਾ ਕਿ ਘੰਟੇ 'ਚ ਆਪਾਂ ਬੰਦੇ ਫੜ ਲਾਂਗੇ, ਕੀ ਲੱਗਦਾ?
ਪੁਲਿਸ ਨੇ ਕਿਹਾ ਵੀ ਘੰਟੇ 'ਚ ਅਸੀਂ ਬੰਦੇ ਫੜ ਲਾਂਗੇ, ਪਰ ਉਹ ਸਾਨੂੰ ਨਹੀਂ ਪਤਾ ਘੰਟਾ ਕਦੋਂ ਆਏਗਾ। ਸਾਨੂੰ ਘੰਟੇ ਨੂੰ ਬੰਦੇ ਫੜ ਕੇ ਘੰਟੇ ਨੂੰ ਉੱਠ ਖੜਾਂਗੇ ਜੀ।
ਤੇ ਸੰਸਕਾਰ ਲੜਕੀ ਦਾ ਕਰੋਗੇ ਤੁਸੀਂ? ਨਹੀਂ?
ਸੰਸਕਾਰ ਸਰ, ਜਿੰਨੀ ਦੇਰ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਅਸੀਂ ਸੰਸਕਾਰ ਨਹੀਂ ਕਰਾਂਗੇ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਕਾਤਲਾਂ ਨੂੰ ਫੜ ਕੇ ਫਾਂਸੀ ਦਿੱਤੀ ਜਾਵੇ ਜਾਂ ਗੋਲੀ ਮਾਰੀ ਜਾਵੇ।
ਨਹੀਂ, ਹੁਣ ਐਮਐਲਏ ਸਾਹਿਬ ਆਏ ਸੀ, ਨਾਲ ਪੁਲਿਸ ਪ੍ਰਸ਼ਾਸਨ ਆਇਆ ਸੀ, ਕੀ ਆਸ਼ਵਾਸਨ ਦਿੱਤਾ ਉਹਨੇ?
ਐਮਐਲਏ ਸਾਹਿਬ ਨੇ ਕਿਹਾ ਵੀ ਅਸੀਂ ਜਲਦੀ ਫੜ ਲਾਂਗੇ। ਅਸੀਂ ਐਮਐਲਏ ਸਾਹਿਬ ਨੂੰ ਇਹ ਆਖਿਆ ਵੀ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਫੜਦੇ ਨਹੀਂ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂ, ਅਸੀਂ ਬੱਚੀ ਦਾ ਸੰਸਕਾਰ ਨਹੀਂ ਕਰਦੇ।
ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਨੇ ਵੀ ਇਹੀ ਕਿਹਾ ਜੀ।
ਤੇ ਹੁਣ ਤੁਸੀਂ ਕਿਹੜੀ ਜਗ੍ਹਾ ਧਰਨਾ ਲਗਾਇਆ ਜੀ?
ਅਸੀਂ ਆ ਜਿੱਥੇ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਮਾਨਸਾ ਤੋਂ ਆਏ ਆ।
ਅੱਛਾ ਜੀ।
ਜਿੱਥੇ ਸਾਨੂੰ ਥਾਂ ਤੇ ਆ ਗਈ ਉੱਥੇ ਮਾਰਤਾ, ਨਹੀਂ ਇਸ ਤੋਂ ਬਾਅਦ ਅਸੀਂ ਜਗਰਾਉਂ ਪੁਲ ਤੇ ਲਾਵਾਂਗੇ। ਸਾਡੇ ਮਾਨਸਾ ਤੋਂ ਬੰਦੇ ਚੱਲ ਪਏ।
ਠੀਕ।
ਦੇਖੋ, ਕਹਿ ਰਹੇ ਨੇ ਜੀ, ਸਾਨੂੰ ਇਸ ਬਾਰੇ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ।
ਤੁਹਾਡੇ ਹੱਥ
ਨਾ ਤਾਂ ਕੋਈ ਸੀਕ੍ਰੇਸੀ ਦੱਸੇ ਜੀ।
ਹਾਲੇ ਤਾਂ ਕੋਈ ਕੁਝ ਨਹੀਂ ਲੱਗਿਆ, ਸੀਸੀਟੀਵੀ ਕੈਮਰੇ ਵਗੈਰਾ ਕੁਝ ਨਹੀਂ ਹਾਲੇ ਤੱਕ ਹੈ।
ਉਹ ਕਹਿੰਦੇ ਅਸੀਂ ਬਹੁਤ ਟੀਮਾਂ ਲਾਈਆਂ ਹੋਈਆਂ ਨੇ।
ਤੇ
ਇਹ ਕਹਿੰਦੇ ਨੇ ਪੰਜ ਛੇ ਟੀਮਾਂ ਲਾਈਆਂ ਹੋਈਆਂ ਨੇ ਵੀ ਛੇਤੀ ਕਾਤਲਾਂ ਨੂੰ ਟ੍ਰੇਸ ਕਰ ਦਿਆਂਗੇ।
ਤੇ ਕੋਈ ਲੜਕੇ ਦੀ ਗੱਡੀ ਫੜ ਲਈ ਗਈ ਹੈ, ਕੁਝ ਇਦਾਂ ਦਾ ਕੋਈ ਦੱਸਿਆ ਪੁਲਿਸ ਨੇ ਤੱਕ?
ਕਹਿ ਰਹੇ ਨੇ ਵੀ ਗੱਡੀ ਟ੍ਰੇਸ ਹੋ ਗਈ ਹੈ ਹੁਣ।
ਪੀਸ਼ਨਾਂ ਹੋਣ ਲੱਗ ਗਈਆਂ।
ਕੋਈ ਰੋਡ ਟਾਈਪ।
ਜੀ ਜੀ।
ਉਸ ਤੋਂ ਬਾਅਦ ਮੇਰੇ ਮੂੰਹ ਨੂੰ ਉਹਨਾਂ ਨੇ ਗ੍ਰਿਪ ਕੀਤਾ।
ਆਜੋ, ਥੋੜਾ ਥੋੜਾ ਪਿੱਛੇ ਆਜੋ ਸੱਜਣੋ, ਆਜੋ ਯਾਰ।
ਜਦੋਂ ਉਹਨਾਂ ਨੇ ਮੇਰੇ ਮੂੰਹ ਨੂੰ ਗ੍ਰਿਪ ਕੀਤਾ, ਉਸ ਤੋਂ ਬਾਅਦ ਮੈਨੂੰ ਚੱਕਰ ਆਇਆ।
ਹਾਂ ਕਾਕੇ। ਯਾਰ, ਫਾਇਦਾ ਕੀ ਹੈ?
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਂ ਕਿੰਨੀ ਦੇਰ ਬਾਅਦ
ਕੀ ਲੈਣਾ? ਆਜੋ, ਆਜੋ ਥੋੜਾ ਜਿਹਾ।
ਤੇ ਜਦੋਂ ਉੱਠਿਆ, ਆਲਾ ਦੁਆਲਾ ਦੇਖਿਆ, ਸਾਰਾ ਸੁਨਸਾਨ, ਕਾਲੀ ਰਾਤ, ਕਾਲੀ ਸੜਕ ਸੀ। ਮੈਂ ਆਪਣੀ ਵਾਈਫ ਨੂੰ ਆਵਾਜ਼ ਮਾਰੀ, ਉਹਦਾ ਅੱਗੋਂ ਜਵਾਬ ਆਇਆ ਹਾਂਜੀ। ਦੋ ਤਿੰਨ ਵਾਰ ਆਵਾਜ਼ਾਂ ਮਾਰੀਆਂ, ਉਹਦਾ ਜਵਾਬ ਆਇਆ ਅੱਗੋਂ ਹਾਂਜੀ। ਮੈਂ ਉਹਦੀ ਆਵਾਜ਼ ਫੋਲੋ ਕਰਦਾ ਕਰਦਾ ਉਹਦੇ ਤੱਕ ਪਹੁੰਚਿਆ। ਇੱਕ ਘੰਟਾ ਅਸੀਂ ਉੱਥੇ ਮੈਂ ਚੀਕਦਾ ਚਿੱਲਾਉਂਦਾ ਰਿਹਾ, ਆਉਂਦੇ ਜਾਂਦੇ ਬੰਦੇ ਨੂੰ ਆਵਾਜ਼ਾਂ ਮਾਰਦਾ ਰਿਹਾ ਮਦਦ ਲਈ, ਪਰ ਕੋਈ ਨਹੀਂ ਰੁਕਿਆ। ਐਂਡ ਜੋ ਹੁਣ ਸਾਨੂੰ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਕੋਈ ਉੱਥੇ ਕਸ਼ਮੀਰੀ ਦਾ ਢਾਬਾ ਸੀਗਾ, ਉਹਨੇ ਕਾਲ ਕੀਤੀ ਪੁਲਿਸ ਨੂੰ ਕਿ ਕੋਈ ਬੰਦਾ ਬਹੁਤ ਦੇਰ ਤੋਂ ਉੱਥੇ ਚੀਕਾਂ ਮਾਰ ਰਿਹਾ, ਰੌਲਾ ਪਾ ਰਿਹਾ, ਤੇ ਤਾਂ ਉੱਥੇ ਪੁਲਿਸ ਆਈ ਹੋਣੀ ਹੈ ਤਕਰੀਬਨ ਇੱਕ ਘੰਟੇ ਬਾਅਦ।
ਹੂੰ ਹੂੰ ਕਿੰਨੇ ਬੰਦੇ ਸੀ ਮਿੱਤਲ ਜੀ, ਕਿੰਨੇ ਬੰਦੇ ਸੀ ਟੋਟਲ?
ਹੋਣਗੇ ਭਾਈ 4, 5, 6 ਬੰਦੇ।
ਉਹਨਾਂ ਦੇ ਹੱਥਾਂ 'ਚ ਕੀ ਸੀ ਹਥਿਆਰ? ਤੁਹਾਨੂੰ ਆਂਦੇ ਹੀ ਬੇਹੋਸ਼ ਕਰਤਾ ਜਦੋਂ ਤੁਸੀਂ ਉੱਥੇ ਬਾਥਰੂਮ ਕਰ ਰਹੇ ਸੀ?
ਮੇਰਾ ਮੂੰਹ ਇੱਧਰ ਨੂੰ ਸੀ ਭਾਜੀ, ਖੇਤਾਂ ਵਾਲੀ ਸਾਈਡ ਤੇ। ਉਹ ਪਿੱਛੋਂ ਆ ਕੇ ਉਹਨੇ ਗਾਲ ਜਿਹੀ ਕੱਢ ਕੇ ਮੇਰੇ ਲੱਕ 'ਤੇ ਕੁਛ ਮਾਰਿਆ। ਜਦੋਂ ਮੈਂ ਘੁੰਮਿਆ, ਨਾਲ ਹੀ ਮੇਰੇ ਮੂੰਹ ਨੂੰ ਗ੍ਰਿਪ ਕੀਤਾ। ਉਸ ਤੋਂ ਬਾਅਦ
ਇਹ ਵਕਤ ਕਿੰਨੇ ਵਜੇ ਦਾ ਸੀ ਰਾਤ ਨੂੰ ਜਦੋਂ ਤੁਸੀਂ ਉੱਥੇ ਡਿਨਰ ਕਰਨ ਗਏ?
ਰਾਤੀ ਅਸੀਂ ਉੱਥੇ ਪਹੁੰਚੇ ਹੋਵਾਂਗੇ ਭਾਜੀ 10:15, 10:30 ਪਹੁੰਚੇ ਹੋਵਾਂਗੇ ਉੱਥੇ।
ਹੂੰ ਹੂੰ
ਵਾਪਸੀ ਕਿੰਨੇ? 12:15, 12:30।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ ਨੂੰ?
ਮੇਰਾ ਸਭ ਕੁਝ ਬਰਬਾਦ ਹੋ ਗਿਆ ਭਾਜੀ।
ਹੂੰ ਹੂੰ
ਉਹਨਾਂ ਦਾ ਵੀ ਕੁਝ ਬਚਣਾ ਨਹੀਂ ਚਾਹੀਦਾ ਜਿਨ੍ਹਾਂ ਨੇ ਇਹ ਕੰਮ ਕੀਤਾ।
ਹੂੰ ਹੂੰ
ਮੇਰਾ ਸਭ ਕੁਝ ਬਰਬਾਦ ਹੋ ਗਿਆ।
ਤੁਸੀਂ ਪਹਿਚਾਣ ਕਰ ਸਕਦੇ ਹੋ ਜੇ ਜਿਸ ਤਰ੍ਹਾਂ ਦੇ ਨਾਲ ਉੱਥੇ ਹੈ?
ਸ਼ਾਇਦ ਕੀ ਪਤਾ ਕਰਦਾ ਭਾਜੀ।
ਹੂੰ ਹੂੰ ਹੂੰ
ਤੁਹਾਨੂੰ ਯਾਦ ਆ ਕੋਈ ਹੁਲੀਆ ਉਹਨਾਂ ਦਾ, ਕਿਸ ਤਰ੍ਹਾਂ ਦੇ ਹੁਲੀਏ ਸੀਗੇ?
ਕਿਵੇਂ ਸੀ? ਮੂੰਹ ਤੇ ਰੁਮਾਲ ਸੀ, ਕਿਵੇਂ?
ਸਾਹਮਣੇ ਆਉਣ ਮੈਂ ਸ਼ਾਇਦ ਕਰਦਾ।
ਕਿਹਦੇ ਤੇ ਸਵਾਰ ਹੋ ਕੇ ਆਏ ਸੀ?
ਗੱਡੀ 'ਤੇ ਸੀ।
ਗੱਡੀ ਤੇ ਸੀਗੇ।
ਜਦੋਂ ਤੁਹਾਡੀ ਗੱਡੀ ਲੈ ਗਏ ਤੇ ਉਹ ਆਪਣੀ ਗੱਡੀ ਨਾਲ ਅਲੱਗ-ਅਲੱਗ ਗਏ ਸਾਰੇ?
ਭਾਜੀ, ਮੈਂ ਤੁਹਾਨੂੰ ਦੱਸਿਆ ਕਿ ਮੈਂ ਉਦੋਂ ਬੇਹੋਸ਼ ਹੋ ਗਿਆ ਸੀ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ,
ਚਲੋ ਚਲੋ
ਉਹ ਦੋਨੋਂ ਗੱਡੀਆਂ ਲੈ ਕੇ ਗਏ ਹੋਣਗੇ ਉਹ।
ਠੀਕ ਕੋਈ।
ਚੋ ਇਹ।